ਸਾਰਾ ਮੁਹੱਲਾ, ਸਾਰਾ ਇਲਾਕਾ, ਨਿੱਕੇ ਨਿੱਕੇ ਬੱਚੇ ਨੂੰ ਪਤਾ ਵੀ ਡਾਕਟਰ ਬਾਵਾ ਇਸ ਟਾਈਮ ਐਮਪੀ ਇਲੈਕਸ਼ਨ ਵਾਸਤੇ ਪੂਰੀ ਸਪੋਰਟ ਕਰ ਰਿਹਾ। ਇੱਥੋਂ ਤੱਕ ਵੀ ਅਸੀਂ ਮੁਹੱਲੇ ਦੇ ਵਿੱਚ ਦੁਸ਼ਮਣੀ ਤੱਕ ਵੀ ਪਵਾ ਲਈ ਆਪਣੇ ਨਾਲ। ਔਰ ਜਦੋਂ ਸਾਰੇ ਕੰਮ ਕਰਾਉਣੇ ਸ਼ੁਰੂ ਕਰ ਦਿੱਤੇ, ਗਰਾਊਂਡ ਬਣ ਗਈ, ਜਨਤਾ ਦੇ ਕੰਮ ਅੱਧੀ ਜ਼ਬਾਨ ਦੇ ਨਾਲ ਹੋਣੇ ਸ਼ੁਰੂ ਹੋ ਗਏ। ਉਸ ਤੋਂ ਬਾਅਦ ਅਸੀਂ ਆਪਣੇ ਮੁਹੱਲੇ ਦੇ ਵਿੱਚੋਂ ਇੱਕ ਟਿਕਟ ਦੀ ਮੰਗ ਕੀਤੀ ਕਿ ਜਿਹੜਾ ਕਾਉਂਸਲਰ ਹੈ ਉਹ ਸਾਡੇ ਹੀ ਏਰੀਏ ਦਾ ਹੋਣਾ ਚਾਹੀਦਾ ਹੈ, ਸਾਡੀ ਵਾਰਡ ਦਾ ਹੋਣਾ ਚਾਹੀਦਾ ਹੈ। ਤੇ ਸਾਡੇ ਬਜ਼ੁਰਗ ਸਰਦਾਰ ਸ਼ਿਵਦਿਆਲ ਸਿੰਘ ਜੀ ਆਪਣੇ ਬਾਗਾ ਭਾਜੀ ਤੇ ਸੋਨੂ ਆਪਣੇ ਐਮਪੀ ਸਾਹਿਬ ਦੇ ਨਾਲ ਰਹਿੰਦੇ ਨੇ, ਸੋਨੂ ਭਾਜੀ ਹੁਣੀ, ਸੋ ਹੋਰ ਵੀ ਸਤਿਕਾਰਯੋਗ ਸ਼ਖਸੀਅਤਾਂ ਸਰਦਾਰ ਬੁਲਾਰੀਆ ਸਾਹਿਬ ਜੀ ਦੇ ਕੋਲ ਪਹੁੰਚੀਆਂ ਔਰ ਜਿਨ੍ਹਾਂ ਕੋਲ ਆਪਾਂ ਟਿਕਟ ਦੀ ਮੰਗ ਕੀਤੀ ਕਿ ਸਾਨੂੰ ਜਿਹੜੀ ਏਰੀਏ ਦੀ ਟਿਕਟ ਵਾਰਡ ਨੰਬਰ ਛੱਤੀ ਦੀ ਹੈ ਉਹ ਸਾਡੇ ਮੁਹੱਲੇ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ, ਸਾਡੇ ਕਿਸੇ ਜਾਣ ਪਛਾਣ ਦੇ ਬੰਦੇ ਨੂੰ ਦਿੱਤੀ ਜਾਵੇ ਜਿਹੜਾ ਚੌਵੀ ਘੰਟੇ ਜਨਤਾ ਦੇ ਵਿੱਚ ਹਾਜ਼ਰ ਰਹੇ। ਉਹਨਾਂ ਨੇ ਇਸ ਗੱਲ ਨੂੰ ਨਾ ਚਿਤਾਰਦੇ ਹੋਏ ਇਹ ਟਿਕਟ ਜਿਹੜੀ ਆ ਉਹ ਕਿਸੇ ਐਸ ਸ਼ਖਸ ਦੇ ਵਿੱਚ ਦੇ ਦਿੱਤੀ। ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਉਹ ਸ਼ਖਸ ਕਿਸ ਬੰ- ਕਿਸ ਸੁਭਾਅ ਦਾ ਬੰਦਾ। ਮੰਦਰ ਵਾਲੇ ਪਲਾਟਾਂ ਦੇ ਵਿੱਚ ਜਾ ਕੇ ਉਸ ਸ਼ਖਸ ਦਾ ਤੁਸੀਂ ਰਿਕਾਰਡ ਚੈੱਕ ਕਰਾ ਸਕਦੇ। ਕਿਸੇ ਨੂੰ ਮੋਹਰ ਲਾਉਣ ਤੋਂ ਮਨਾ ਕਰ ਦਿੰਦਾ, ਅੱਜ ਲਵਾ ਲਿਓ, ਕੱਲ ਲਵਾ ਲਿਓ, ਕੰਮ ਤੇ ਉਹਨੇ ਕੀ ਕਰਾਉਣੇ ਤੁਹਾਨੂੰ ਸਭ ਨੂੰ ਪਤਾ ਜੀ। ਸੋ ਜੇ ਮੈਂ ਆਪਦੀ ਗੱਲ ਕਰਾਂ ਤੇ ਇੰਨਾ ਕੁ ਅਸੀਂ ਸਤਿਕਾਰ ਇਸ ਪਾਰਟੀ ਨੂੰ ਦਿੱਤਾ ਵੀ ਕਹਿਣ ਤੋਂ ਪਰੇ ਦੀ ਗੱਲ। ਇੱਕ ਰੁਪਈਆ ਵੀ ਜੇ ਅਸੀਂ ਪਾਰਟੀ ਤੋਂ ਲਿਆ ਹੋਵੇ ਤਾਂ ਸਾਨੂੰ ਆ ਕੇ ਦੱਸ ਸਕਦੇ ਵੀ ਤੁਸੀਂ ਇੰਨੇ ਪੈਸੇ ਦੇ ਵਿੱਚ ਐਮਪੀ ਇਲੈਕਸ਼ਨਾਂ ਕਰਵਾਈਆਂ ਸੀ। ਰਾਤ ਦਿਨ ਇੱਕ ਕੀਤੀ ਅਸੀਂ ਐਮਪੀ ਇਲੈਕਸ਼ਨ ਵਾਸਤੇ, ਰਾਤ ਦਿਨ ਇੱਕ ਕੀਤੀ, ਪਰ ਇਹਨਾਂ ਨੇ ਸਾਨੂੰ ਜਿਹੜਾ ਵਾ ਸਾਡੀ ਝੋਲੀ ਦੇ ਵਿੱਚ ਕੀ ਪਾਇਆ ਉਹ ਤੁਸੀਂ ਖੁਦ ਜਾਣਦੇ ਹੋ ਇਸ ਚੀਜ਼ ਨੂੰ। ਜਦੋਂ ਐਮਪੀ ਇਲੈਕਸ਼ਨ ਸੀ ਉਸ ਤੋਂ ਇੱਕ ਹਫ਼ਤਾ ਪਹਿਲਾਂ ਇਹਨਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਦੇ ਅ, ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ secretary district Amritsar Congress committee ਦਾ ਲਗਾ ਦਿੱਤਾ ਗਿਆ। ਸੈਕਟਰੀ ਰਹਿਣ ਤੋਂ ਬਾਅਦ ਮੁਹੱਲੇ ਦੇ ਕਾਫੀ ਮੁਸ਼ਕਲਾਂ ਸੀ, ਜਿਵੇਂ ਕਿ ਨਾਲ ਦੇ ਗਲੀ ਦੇ ਵਿੱਚ ਆਪਾਂ ਗਏ, ਉੱਥੇ ਬੜੇ ਹੀ ਚਿਰ ਤੋਂ ਕੰਮ ਜਿਹੜਾ ਰੁਕਿਆ ਪਿਆ ਸੀਗਾ ਗਲੀ ਦਾ, ਤੁਸੀਂ ਸਾਰੇ ਜਾਣਦੇ ਹੋ ਇਸ ਚੀਜ਼ ਨੂੰ। ਸਰਦਾਰ ਸ਼ਿਵਦਿਆਲ ਸਿੰਘ ਜੀ ਬੜੇ ਸਤਿਕਾਰਯੋਗ ਨੇ, ਇਹਨਾਂ ਨੇ ਵੀ ਇੱਕ ਐਪਲੀਕੇਸ਼ਨ ਜਿਹੜੀ ਸੀ ਇੱਥੇ ਆਪਣੇ ਰੈਨਬੋ ਪੈਲਸ ਵਿੱਚ ਮੇਅਰ ਆਏ ਸੀ, ਉਹਨਾਂ ਨੂੰ ਇੱਕ ਐਪਲੀਕੇਸ਼ਨ ਦਿੱਤੀ ਗਈ ਸੀ। ਉਸ ਐਪਲੀਕੇਸ਼ਨ ਜਿਹੜੀ ਆ ਇਹਨਾਂ ਨੇ ਜਦੋਂ ਉੱਥੇ ਮੇਅਰ ਸਾਹਿਬ ਨੂੰ ਫੜਾਈ ਤਾਂ ਸਾਡੇ ਕੌਂਸਲਰ ਸਾਹਿਬ ਨੇ ਫੜ ਕੇ ਤੇ ਪਾੜ ਦਿੱਤੀ।
ਕਿ ਇਹ ਜਿਹੜਾ
ਕੀ ਨਾਂ ਜੀ ਆਪਣਾ?
ਹਾਂਜੀ, ਮੇਰਾ ਨਾਮ ਡਾਕਟਰ ਬਲਬੀਰ ਸਿੰਘ ਬਾਵਾ। ਸੋ ਮੈਂ ਅੱਜ ਵਾਰਡ ਨੰਬਰ ਛੱਤੀ ਸੁਲਤਾਨਵਿੰਡ ਪਿੰਡ ਪਲਾਟ ਲੱਖਾ ਸਿੰਘ ਤੋਂ ਆਜ਼ਾਦ ਉਮੀਦਵਾਰ, ਜੋ ਮੇਰਾ ਚੋਣ ਨਿਸ਼ਾਨ ਹੈ ਉਹ ਜਹਾਜ਼ ਐਰੋਪਲੇਨ ਹੈ ਜੀ।
ਹਾਂ, ਅ, ਕੀ ਕਾਰਨ ਜਿਹੜਾ ਆਜ਼ਾਦ ਉਮੀਦਵਾਰ ਖਲੋਣਾ ਪੈ ਗਿਆ? ਕਾਂਗਰਸ ਪਾਰਟੀ ਦੀ ਗੱਲ ਕਰੀ ਤਾਂ ਬੁਲਾਰੀਆ ਸਾਹਿਬ ਮੌਜੂਦਾ ਮੌਜੂਦਾ ਐਮਐਲਏ, ਉਹਨਾਂ ਨਾਲ ਤੁਹਾਡਾ ਕਾਫੀ ਨਜ਼ਦੀਕੀ ਸੀ, ਕੀ ਕਹਿਣਾ ਚਾਹੁੰਦੇ ਹੋ? ਆਜ਼ਾਦ ਉਮੀਦਵਾਰ ਖਲੋਣਾ ਪਿਆ, ਕੀ ਕਾਰਨ ਹੈ?
ਜੀ ਵੇਖੋ, ਇਹਨਾਂ ਨੇ ਪਹਿਲਾਂ ਆਪਾਂ ਨੂੰ ਟਿਕਟ ਦਾ ਪੂਰਾ ਓਕੇ ਕਰਵਾ ਕੇ ਸਾਡੇ ਕੋਲੋਂ ਸਾਰਾ ਇਹਨਾਂ ਨੇ ਡਾਕੂਮੈਂਟ ਵਗੈਰਾ ਫਿਲ ਕਰਵਾ ਲਏ ਸੀ। ਉਸ ਤੋਂ ਬਾਅਦ ਇਹਨਾਂ ਨੇ ਟਿਕਟ ਦੀ ਹਾਂ ਜਿਹੜੀ ਦੂਜੇ ਵਾਰਡ ਦੇ ਬੰਦੇ ਨੂੰ ਕਰ ਦਿੱਤੀ, ਜਿਹਦਾ ਆਪ ਦਾ ਹੋਲਡ ਜਿਹੜਾ ਵਾ ਉਧਰਲੀ ਵਾਰਡ ਦੇ ਵਿੱਚ ਵੀ ਨਹੀਂ ਸੀ ਹੈਗਾ। ਸੋ ਇੱਧਰਲੀ ਵਾਰਡ ਦੇ ਵਿੱਚ ਅਸੀਂ ਰਿਕੁਐਸਟ ਵੀ ਕੀਤੀ ਸੀ ਕਿ ਸਾਡੇ ਔਨ ਗਰਾਊਂਡ ਅਸੀਂ ਕੰਮ ਜਨਤਾ ਦੇ ਕਰਵਾਏ ਨੇ, ਸੋ ਇਹ ਜਿਹੜੀ ਸੀਟ ਆ ਉਹਦੇ ਹੱਕਦਾਰ ਅਸੀਂ ਬਣਦੇ ਆ। ਜੇ ਸਾਡੀ ਸੀਟ ਜਨਰਲ ਹੋਈ ਸੀ ਤੇ ਕੀ ਗੱਲ ਸਾਡੀ ਵਾਰਡ ਦੇ ਵਿੱਚ ਕੋਈ ਜਨਰਲ ਬੰਦਾ ਨਹੀਂ ਸੀ?
ਠੀਕ ਹੈ ਜੀ। ਤੇ ਕੀ ਲੋਕਾਂ ਲਈ ਕੰਮ ਕਰਾਓਗੇ? ਕਾਰਪੋਰੇਸ਼ਨ ਦੇ ਕੰਮਾਂ ਦੀ ਗੱਲ ਕਰੀ ਤਾਂ ਕਾਫੀ ਤੁਹਾਡੇ ਕਾ- ਇਲਾਕੇ ਦੇ ਵਿੱਚ ਕੰਮ ਅਧੂਰੇ ਨੇ, ਲੱਗਦਾ ਜਿੱਤ ਜਿੱਤ ਪਾਓਗੇ ਤੇ ਕੰਮ ਕਰਾ ਪਾਓਗੇ?
ਜੀ ਬਿਲਕੁਲ, ਪਹਿਲਾਂ ਵੀ ਮੈਂ ਕਾਰਪੋਰੇਸ਼ਨ ਦੇ ਜਿਹੜੇ ਕੰਮ ਨੇ ਕਾਫੀ ਕਰਵਾ ਚੁੱਕਾ ਵਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਦੇ ਜਿੱਤ ਹਾਰ ਤਾਂ ਵੇਖੋ ਸਭ ਦੀ ਬਣੀ ਹੈ, ਪਰ ਕੰਮ ਮੈਂ ਏਰੀਏ ਦਾ ਬਿਲਕੁਲ ਨਹੀਂ ਰੁਕਣ ਦਿਆਂਗਾ, ਚਾਹੇ ਜੋ ਮਰਜ਼ੀ ਹੋ ਜਾਵੇ। ਜਿੱਤ ਹਾਰ ਤਾਂ ਇੱਕ ਹਰ ਇੱਕ ਮੈਦਾਨ ਦੇ ਵਿੱਚ ਬੰਦਾ ਜੇ ਖੜਦਾ, ਜੇ ਦੋ ਸੰਢ ਭਿੜਦੇ ਆ ਤੇ ਉਹਨੂੰ ਹਜ਼ਾਰਾਂ ਲੋਕ ਵੇਖਣ ਵਾਸਤੇ ਆਉਂਦੇ, ਪਰ ਜਿੱਤਣਾ ਤਾਂ ਇੱਕ ਨਹੀਂ ਆ। ਪਰ ਇਸ ਗੱਲ ਦੇ ਨਾਲ ਮੈਂ ਤੁਹਾਡੀ ਨਾਲ ਸਹਿਮਤ ਆ ਕਿ ਕਾਰਪੋਰੇਸ਼ਨ ਦਾ ਜਿਹੜਾ ਕੰਮ ਆ ਜਿੱਤਣ ਤੋਂ ਬਾਅਦ ਵੀ ਹੋਣਾ। ਬਾਈ ਚਾਂਸ ਇੱਕ ਪਰਸੈਂਟ ਜੇਕਰ ਕਿਤੇ ਧੋਖਾਧੜੀ ਚੱਲ ਗਈ, ਕਿਤੇ ਮਸ਼ੀਨਾਂ 'ਤੇ ਕੁਛ ਚੱਲ ਗਿਆ ਜਾਂ ਕਿਤੇ ਰਾਤ ਬਰਾਤੇ ਕਿਤੇ ਕਰੰਸੀ ਚੱਲ ਗਈ, ਤਾਂ ਉਸ ਚੀਜ਼ ਦੀ ਮੈਂ ਛੋਟ ਹੀ ਨਹੀਂ ਲੈਂਦਾ, ਕੰਮ ਫਿਰ ਵੀ ਹੋਣਗੇ।
ਇਹੋ ਜਿਹੇ ਕੰਮਾਂ ਇਲੈਕਸ਼ਨ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਲੋਕ ਵੀ ਨਾਰਾਜ਼ ਹੁੰਦੇ ਨੇ, ਤਾਂ ਤੁਹਾਡੇ ਨਾਲ ਅ, ਵਾਰਡ ਦੇ ਅ, ਜਿਹੜੇ ਇ- ਇਲਾਕਾ ਨਿਵਾਸੀ ਹੁੰਦੇ ਨੇ, ਕਿੰਨਾ ਕੁ ਸਹਿਯੋਗ ਉਹਨਾਂ ਵੱਲੋਂ?
ਮੇਰੀ ਵਾਰਡ ਦੇ ਵਿੱਚ ਮੈਨੂੰ ਬੱਚਾ ਬੱਚਾ ਸਹਿਯੋਗ ਦੇ ਰਿਹਾ। ਅਗਰ ਮੈਂ ਤੁਹਾਨੂੰ ਆਪਦੀਆਂ ਵੀਡੀਓ ਸੈਂਡ ਕਰਾਂ ਤਾਂ ਇੱਕ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਮਤਲਬ ਮੈਂ ਜਾਣੂ ਵੀ ਨਹੀਂ ਜ਼ਿਆਦਾ, ਉਹਨਾਂ ਦੇ ਵੀ ਮੇਰੇ ਗਰੁੱਪ ਦੇ ਵਿੱਚ ਮੈਸੇਜ ਆ ਰਿਹਾ ਕਿ ਜੇ ਵੋਟ ਪਾਉਣੀ ਆ ਤੇ ਜਹਾਜ਼ ਨੂੰ ਹੀ ਪਾਉਣੀ ਆ, ਨਹੀਂ ਤੇ ਵੋਟ ਨਹੀਂ ਪਾਉਣੀ ਮੰਮਾ ਪਾਪਾ, ਵੋਟ ਨਹੀਂ ਪਾਉਣੀ। ਜੋ ਜੋ ਵੀ ਪਾਉਣਾ, ਜੇ ਜੇ ਵੋਟ ਪਾਉਣੀ ਵੀ ਆ ਤੇ ਆਪਾਂ ਜਹਾਜ਼ ਨੂੰ ਹੀ ਵੋਟ ਪਾਉਣੀ ਆ। ਮੈਂ ਮੈਸੇਜ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਸੈਂਡ ਕਰਾਂਗਾ, ਤੁਸੀਂ ਆਪ ਨਿਊਜ਼ ਦੇ ਵਿੱਚ ਲਗਾਓਗੇ।
ਅ, ਕੀ ਰਣਨੀਤੀ ਰਹੇਗੀ, ਕੀ ਕੀ ਦਾਅਵੇ ਰਹਿਣਗੇ?
ਦੇਖੋ, ਰਣਨੀਤੀ ਜਿਹੜੀ ਆ ਸਾਡੀ ਸਾਫ਼ ਦਿਖਾਈ ਦਿੰਦੀ ਆ, ਸਾਫ਼ ਔਰ ਸਪਸ਼ਟ ਆ, ਸੱਚੀ ਸੁੱਚੀ ਆ, ਤੇ ਇਹ ਜਿਹੜੀ ਰਣਨੀਤੀ ਇਦਾਂ ਹੀ ਚੱਲਦੀ ਰਹੂਗੀ। ਅਸੀਂ ਗੁਲਾਮ ਨਹੀਂ ਕਿਸੇ ਦੇ, ਜੇ ਗੁਲਾਮ ਆ ਤੇ ਆਪਣੇ ਹਲਕੇ ਦੇ ਗੁਲਾਮ ਆ, ਆਪਣੇ ਏਰੀਏ ਦੇ ਗੁਲਾਮ ਆ, ਆਪਣੇ ਇੱਥੋਂ ਦੇ ਵਸਨੀਕਾਂ ਦੇ ਗੁਲਾਮ ਆ, ਔਰ ਅਸੀਂ ਜਿਹੜੇ ਗੁਲਾਮ ਆ ਸਦਾ ਹੀ ਇਦਾਂ ਬਣ ਕੇ ਰਵਾਂਗੇ।
ਅ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਨੌਜਵਾਨ
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀਆਂ ਨੂੰ ਮੈਂ ਇੱਕ ਹੀ ਸੰਦੇਸ਼ ਚਾਹੁੰਦਾ ਦੇਣਾ ਚਾਹੁੰਦਾ ਕਿ ਨਸ਼ੇ ਦੀ ਲਤ ਤੋਂ ਬਚ ਜਾਓ। ਨਸ਼ੇ ਦੀ ਲਤ ਬੜੀ ਮਾੜੀ ਜੇ। ਇਹ ਸਰਕਾਰਾਂ ਜਿਹੜੀਆਂ ਨੇ ਇਹ ਇਸ ਚੀਜ਼ ਨੂੰ ਨੱਥ ਨਹੀਂ ਪਾ ਰਹੀਆਂ। ਸਾਡਾ ਹੀ ਫਰਜ਼ ਬਣਦਾ ਵੀ ਆਪਾਂ ਜਿਹੜਾ ਨਸ਼ਾ ਵਾ ਇਹਨੂੰ ਘਟਾਉਣਾ। ਸਰਕਾਰ ਜਿਹੜੀ ਮਰਜ਼ੀ ਆ ਜਾਵੇ, ਇਹ ਚੱਲਦੀ ਇਸੇ ਹਿਸਾਬ ਦੇ ਨਾਲ ਆ।
ਹੂੰ।
ਸੋ ਮੈਂ ਸਾਰਿਆਂ ਨੂੰ ਹੱਥ ਜੋੜਦਾ, ਜੇ ਤੁਸੀਂ ਕਹੋ ਤਾਂ ਮੈਂ ਸਭ ਦੇ ਹੱਥ ਜੜਾਉਂਦਾ ਵੀ ਨਸ਼ੇ ਦੀ ਲਤ ਤੋਂ ਬਚੋ, ਆਪਣੇ ਘਰ ਦਾ ਦੇਖ ਲਓ, ਨਸ਼ੇ ਛੱਡ ਦਿਓ ਤੇ।